ਪ੍ਰਭੂ ਯੀਸੂ ਮਸੀਹ ਦੇ ਨਾਮ ਵਿੱਚ ਸਾਰਿਆਂ ਨੂੰ ਸਲਾਮ। ਪਰਮੇਸ਼ਵਰ ਤੁਹਾਡੇ ਉੱਤੇ ਆਪਣੀ ਕਿਰਪਾ ਕਰੇ। ਆਓ ਅਸੀਂ ਪਰਮੇਸ਼ਵਰ ਦੇ ਜ਼ਿੰਦਾ ਕਲਾਮ ਦੇ ਵਿੱਚੋਂ, ਪਰਮੇਸ਼ਵਰ ਦੀ ਬਾਣੀ ਵਿੱਚੋਂ ਅਸੀਂ ਵਿਚਾਰ ਕਰਾਂਗੇ ਪਰਮੇਸ਼ਵਰ ਦੇ ਵਾਅਦੇ ਕਿਹੜੇ-ਕਿਹੜੇ ਹਨ ਔਰ ਪਰਮੇਸ਼ਵਰ ਦੇ ਵਾਅਦੇ ਅਦਭੁਤ ਹਨ। ਮੇਰੇ ਭਾਈ ਭੈਣੋ, ਜਦੋਂ ਅਸੀਂ ਪਵਿੱਤਰ ਬਾਈਬਲ ਦੇ ਵਿੱਚ ਅਸੀਂ ਪੜ੍ਹਦੇ ਹਾਂ, ਬਿਵਸਥਾ ਸਾਰ ਅਠਾਈ ਅਧਿਆਏ ਉਸ ਦੇ ਇੱਕ ਵਚਨ ਤੋਂ ਲੈ ਕੇ ਅੱਠ ਦਸ ਆਇਤਾਂ ਤੱਕ ਜਦੋਂ ਅਸੀਂ ਪਰਮੇਸ਼ਵਰ ਦੀ ਬਾਣੀ ਦੇ ਵਿੱਚੋਂ ਪੜ੍ਹਦੇ ਹਾਂ, ਤੇ ਉਸ ਜਗ੍ਹਾ ਦੇ ਉੱਤੇ ਬੜੇ ਹੀ ਅਦਭੁਤ ਢੰਗ ਦੇ ਨਾਲ ਪਰਮੇਸ਼ਵਰ ਦੇ ਵਾਅਦੇ ਕੀਤੇ ਹੋਏ ਹਨ। ਅਤੇ ਅੱਜ ਬੰਦਾ, ਅੱਜ ਮਨੁੱਖ ਜਿਹੜਾ ਪਰਮੇਸ਼ਵਰ ਦੇ ਵਾਅਦਿਆਂ ਤੋਂ ਅਣਜਾਣ ਹੈ। ਅੱਜ ਬੰਦਾ ਧਰਤੀ ਦੀ ਸੁੱਖ, ਸ਼ਾਂਤੀ, ਧਰਤੀ ਦੀਆਂ ਬਰਕਤਾਂ, ਧਰਤੀ ਦੀਆਂ ਆਸ਼ੀਸ਼ਾਂ ਲੈਣ ਵਾਸਤੇ ਭੱਜਦਾ ਫਿਰਦਾ। ਪਰ ਜੇਕਰ ਪਰਮੇਸ਼ਵਰ ਦੀ ਵੱਲ ਮੁੜੇ, ਜੇਕਰ ਪਰਮੇਸ਼ਵਰ ਦੇ ਹੁਕਮਾਂ ਦੀ ਪਾਲਣਾ ਕਰੇ, ਤੇ ਜਿਹੜੀਆਂ ਚੀਜ਼ਾਂ ਪਿੱਛੇ, ਜਿਸਮਾਨੀ ਸੁੱਖ ਸਹੂਲਤਾਂ ਪਿੱਛੇ ਮਨੁੱਖ ਦੌੜਦਾ ਹੈ, ਪਰਮੇਸ਼ਵਰ ਦਾ ਵਾਅਦਾ ਆ ਕਿ ਉਹ ਸਾਰੀਆਂ ਬਰਕਤਾਂ, ਉਹ ਸਾਰੀਆਂ ਆਸ਼ੀਸ਼ਾਂ ਪਰਮੇਸ਼ਵਰ ਆਪਣੇ ਬੱਚਿਆਂ ਨੂੰ ਦਿੰਦਾ ਹੈ। ਤੇ ਆਓ ਅਸੀਂ ਪਰਮੇਸ਼ਵਰ ਦੇ ਵਚਨ ਚੋਂ ਪੜ੍ਹਦੇ ਹਾਂ ਪਰਮੇਸ਼ਵਰ ਦੇ ਕਿਹੜੇ ਵਾਅਦੇ ਨੇ ਅਤੇ ਕਦੋਂ ਸਾਡੀ ਜ਼ਿੰਦਗੀ ਵਿੱਚ ਉਹ ਪੂਰੇ ਹੁੰਦੇ ਨੇ। ਆਓ ਅਸੀਂ ਪ੍ਰਭੂ ਦੇ ਵਚਨਾਂ ਵਿੱਚੋਂ ਪੜ੍ਹਾਂਗੇ। ਲਿਖਿਆ ਬਿਵਸਥਾ ਸਾਰ ਅਠਾਈ ਅਧਿਆਇ ਉਹਦੇ ਇੱਕ ਵਚਨ ਤੋਂ ਪੜ੍ਹਦੇ ਹਾਂ। ਇਸ ਜਗ੍ਹਾ ਤੇ ਲਿਖਿਆ ਹੋਇਆ, ਤੈਂ ਤਾਂ ਐਉਂ ਹੋਵੇਗਾ ਕਿ ਜੇ ਤੁਸੀਂ ਯਹੋਵਾ ਆਪਣੇ ਪਰਮੇਸ਼ਵਰ ਦੀ ਆਵਾਜ਼ ਮਨ ਲਾ ਕੇ ਸੁਣੋ ਅਤੇ ਉਹਦੇ ਸਾਰੇ ਹੁਕਮਾਂ ਦੀ ਪਾਲਣਾ ਕਰੋ ਜਿਨ੍ਹਾਂ ਦਾ ਮੈਂ ਅੱਜ ਤੁਹਾਨੂੰ ਹੁਕਮ ਦਿੰਦਾ ਹਾਂ, ਤਾਂ ਯਹੋਵਾ ਤੁਹਾਡਾ ਪਰਮੇਸ਼ਰ ਧਰਤੀ ਦੀਆਂ ਸਾਰੀਆਂ ਕੌਮਾਂ ਉੱਤੇ ਉੱਚਾ ਕਰੇਗਾ। ਜੇ ਤੁਸੀਂ ਯਹੋਵਾ ਆਪਣੇ ਪਰਮੇਸ਼ਵਰ ਦੀ ਆਵਾਜ਼ ਸੁਣੋ ਤਾਂ ਇਹ ਸਾਰੀਆਂ ਆਸ਼ੀਸ਼ਾਂ ਤੁਹਾਡੇ ਉੱਤੇ ਆਉਣਗੀਆਂ, ਸਗੋਂ ਤੁਹਾਡੇ ਪਿੱਛੇ ਪੈ ਕੇ ਤੁਹਾਨੂੰ ਮਿਲਣਗੀਆਂ। ਆਮੀਨ। ਪ੍ਰਭੂ ਦੇ ਵਚਨ 'ਚ ਲਿਖਿਆ, ਜੇ ਤੁਸੀਂ ਮੇਰੀ ਗੱਲ ਮਨ ਲਾ ਕੇ ਸੁਣੋ। ਪ੍ਰਭੂ ਦਾ ਵਚਨ ਕਹਿੰਦਾ ਆ, ਜੇ ਤੁਸੀਂ ਮੇਰੀ ਗੱਲ ਸੁਣੋ, ਮੇਰੀ ਆਵਾਜ਼ ਸੁਣੋ, ਜੇ ਤੁਸੀਂ ਮੇਰੇ ਹੁਕਮਾਂ ਨੂੰ ਸੁਣੋ ਤੇ ਪੂਰਾ ਕਰੋ। ਤੇ ਪ੍ਰਭੂ ਦਾ ਵਾਅਦਾ ਕਿਹੜਾ? ਕਹਿੰਦਾ ਮੈਂ ਸਭ ਤੋਂ ਪਹਿਲਾ ਵਾਅਦਾ ਆ ਕਿ ਧਰਤੀ ਦੀਆਂ ਕੌਮਾਂ ਤੋਂ ਤੁਹਾਨੂੰ ਉੱਚਾ ਕਰਾਂਗਾ। ਪਰਮੇਸ਼ਰ ਦਾ ਕਿਹੜਾ ਵਾਅਦਾ ਆ ਜੀ?
ਧਰਤੀ ਦੀਆਂ ਕੌਮਾਂ ਤੋਂ ਮੈਂ ਤੁਹਾਨੂੰ ਉੱਚਾ ਕਰਾਂਗਾ। ਮੇਰੇ ਭਾਈ ਭੈਣੋ, ਅਦਭੁਤ ਵਾਅਦਾ ਪਰਮੇਸ਼ਰ ਦਾ। ਪਰਮੇਸ਼ਰ ਨੇ ਅਦਭੁਤ ਢੰਗ ਦੇ ਨਾਲ ਵਾਅਦਾ ਕੀਤਾ, ਅਦਭੁਤ ਤਰੀਕੇ ਦੇ ਨਾਲ ਆਪਣੇ ਬੱਚਿਆਂ ਦੇ ਨਾਲ ਪਰਮੇਸ਼ਰ ਨੇ ਵਾਅਦਾ ਕੀਤਾ ਹੈ। ਇਹ ਸਾਨੂੰ ਸਮਝਣ ਦੀ ਲੋੜ ਹੈ, ਇਹ ਅੱਜ ਸਾਨੂੰ ਜਾਣਨ ਦੀ ਲੋੜ ਹੈ। ਪਹਿਲਾ ਵਾਅਦਾ ਪਰਮੇਸ਼ਰ ਦਾ ਕਿ ਧਰਤੀ ਦੀਆਂ ਸਾਰੀਆਂ ਕੌਮਾਂ ਤੋਂ ਤੁਹਾਨੂੰ ਉੱਚਾ ਕਰਾਂਗਾ, ਔਰ ਦੂਜਾ ਵਾਅਦਾ ਪਰਮੇਸ਼ਰ ਦਾ ਕਿ ਇਹ ਸਾਰੀਆਂ ਆਸ਼ੀਸ਼ਾਂ ਤੁਹਾਡੇ ਉੱਤੇ ਆਉਣਗੀਆਂ, ਸਗੋਂ ਤੁਹਾਡੇ ਪਿੱਛੇ ਪੈ ਕੇ ਤੁਹਾਨੂੰ ਮਿਲਣਗੀਆਂ। ਬੜੀ ਵੱਡੀ ਗੱਲ ਹੈ। ਜਿਹੜੀਆਂ ਚੀਜ਼ਾਂ ਪਿੱਛੇ ਅਸੀਂ ਭੱਜਦੇ ਹਾਂ, ਜਿਹੜੀਆਂ ਦੁਨੀਆ ਦੀਆਂ ਸੁੱਖ ਸਹੂਲਤਾਂ ਪਿੱਛੇ ਅਸੀਂ ਦੌੜੇ ਫਿਰਦੇ ਹਾਂ, ਜਿਨ੍ਹਾਂ ਕਰਕੇ ਲੋਕ ਅੱਜ ਖਰੀ ਸਿੱਖਿਆ ਛੱਡ ਕੇ ਚਰਚਾਂ ਦੀ ਬਦਲੀ ਕਰਦੇ ਆ। ਕਈ ਲੋਕ ਸਾਲ ਵਿੱਚ ਦਸ ਦਸ, ਬਾਰਾਂ ਬਾਰਾਂ, ਪੰਦਰਾਂ ਪੰਦਰਾਂ, ਵੀਹ ਵੀਹ ਚਰਚ ਬਦਲ ਦਿੰਦੇ ਆ, ਪਰ ਉਹਨਾਂ ਨੂੰ ਇਹ ਸੁੱਖ ਸਹੂਲਤਾਂ ਫਿਰ ਵੀ ਨਹੀਂ ਲੱਭਦੀਆਂ। ਇਹਨਾਂ ਕਾਰਨ ਨੇ ਉਹ ਭੱਜਦੇ ਆ। ਪਰ ਪ੍ਰਭੂ ਦਾ ਵਚਨ ਉਲਟਾ ਬਿਲਕੁਲ ਇਸ ਗੱਲ ਦੇ। ਪ੍ਰਭੂ ਦਾ ਵਚਨ ਇਹ ਕਹਿੰਦਾ ਇਹ ਸਭ ਚੀਜ਼ਾਂ ਤੁਹਾਡੇ ਪਿੱਛੇ ਪੈ ਕੇ ਤੁਹਾਨੂੰ ਮਿਲਣਗੀਆਂ। ਇਹ ਦੁਨੀਆ ਦੀਆਂ ਸਾਰੀਆਂ ਚੀਜ਼ਾਂ, ਸਾਰੀਆਂ ਅਸ਼ੀਸ਼ਾਂ ਤੁਹਾਡੇ ਪਿੱਛੇ ਪੈ ਕੇ ਤੁਹਾਨੂੰ ਮਿਲਣਗੀਆਂ। ਪਰ ਅੱਜ ਹੋ ਉਲਟ ਰਿਹਾ ਆ ਕਿ ਬੰਦਾ ਇਹਨਾਂ ਪਿੱਛੇ ਦੌੜਿਆ ਫਿਰਦਾ। ਅੱਜ ਉਲਟ ਇਹ ਹੋ ਰਿਹਾ ਕਿ ਬੰਦਾ ਅੱਜ ਇਹਨਾਂ ਚੀਜ਼ਾਂ ਪਿੱਛੇ ਦੌੜਾ ਫਿਰਦਾ ਆ, ਪਰ ਪ੍ਰਭੂ ਨੇ ਆਖਿਆ ਵੀ ਇਹ ਸਾਰੀਆਂ ਚੀਜ਼ਾਂ ਤੁਹਾਡੇ ਪਿੱਛੇ ਪੈ ਕੇ ਤੁਹਾਨੂੰ ਮਿਲਣਗੀਆਂ। ਮੇਰੇ ਭਾਈ ਭੈਣੋ, ਇਹ ਸਮਝਣਾ ਪੈਣਾ। ਜਦ ਤੱਕ ਅਸੀਂ ਵਚਨ ਨੂੰ ਨਹੀਂ ਸਮਝਾਂਗੇ, ਜਦੋਂ ਤੱਕ ਪ੍ਰਭੂ ਦੀ ਗੱਲ ਨਹੀਂ ਮੰਨਾਂਗੇ, ਜਦੋਂ ਤੱਕ ਉਹਦੀ ਆਵਾਜ਼ ਨਹੀਂ ਸੁਣਾਂਗੇ, ਜਦੋਂ ਤੱਕ ਉਹਦੇ ਵਚਨ ਨੂੰ ਨਹੀਂ ਸੁਣਾਂਗੇ, ਜਦੋਂ ਤੱਕ ਉਹਦੇ ਹੁਕਮਾਂ ਨੂੰ ਨਹੀਂ ਪੂਰਾ ਕਰਾਂਗੇ, ਜਦੋਂ ਤੱਕ ਅਸੀਂ ਪ੍ਰਭੂ ਦੀ ਗੱਲ ਨਹੀਂ ਸੁਣਦੇ, ਭਾਵੇਂ ਜਿੰਨਾ ਮਰਜ਼ੀ ਭੱਜਦੇ ਰਹੀਏ, ਕੁਝ ਨਹੀਂ ਮਿਲਣਾ। ਜਿਸ ਦਿਨ ਅਸੀਂ ਵਚਨ ਤੇ ਖੜ ਗਏ, ਜਿਸ ਦਿਨ ਅਸੀਂ ਪ੍ਰਭੂ ਦੇ ਕਲਾਮ ਦੇ ਉੱਤੇ ਖੜੇ ਹੋ ਗਏ, ਜਿਸ ਦਿਨ ਪ੍ਰਭੂ ਦੀ ਗੱਲ ਮੰਨ ਲਈ, ਫਿਰ ਤੁਹਾਨੂੰ ਭੱਜਣ ਦੀ ਲੋੜ ਨਹੀਂ ਕਿਸੇ ਪਾਸੇ। ਫਿਰ ਇਹ ਸਾਰੀਆਂ ਚੀਜ਼ਾਂ ਤੁਹਾਡੇ ਪਿੱਛੇ ਭੱਜਣਗੀਆਂ, ਇਹ ਸਾਰੀਆਂ ਬਰਕਤਾਂ ਤੁਹਾਡੇ ਪਿੱਛੇ ਪੈ ਕੇ ਤੁਹਾਨੂੰ ਮਿਲਣਗੀਆਂ। ਪਰ ਅੱਜ ਬੰਦਾ ਇਹਨਾਂ ਪਿੱਛੇ ਦੌੜਿਆ ਫਿਰਦਾ। ਉਹਦਾ ਕਾਰਨ ਹੈ ਕਿ ਬੰਦਾ ਪ੍ਰਭੂ ਦੀ ਗੱਲ ਨਹੀਂ ਮੰਨਦਾ। ਬੰਦਾ ਅੱਜ ਪ੍ਰਭੂ ਦੀ, ਆਪਣੇ ਸਿਰਜਣਹਾਰ ਦੀ ਗੱਲ ਨਹੀਂ ਮੰਨਦਾ, ਅੱਜ ਆਪਣੇ ਮਾਲਕ ਦੀ ਗੱਲ ਨਹੀਂ ਮੰਨਦਾ, ਪਰ ਬੰਦਾ ਇਹਨਾਂ ਸਾਰੀਆਂ ਚੀਜ਼ਾਂ ਪਿੱਛੇ ਦੌੜਾ ਫਿਰਦਾ ਆ। ਦੌੜਨ ਦੀ ਲੋੜ ਨਹੀਂ ਹੈ।
ਉਹਦੀ ਗੱਲ ਮੰਨੋ ਤੇ ਸਾਰੀਆਂ ਦੁਨੀਆ ਦੀਆਂ ਵਸਤਾਂ ਤੁਹਾਡੇ ਪਿੱਛੇ ਪੈ ਕੇ ਤੁਹਾਨੂੰ ਮਿਲਣਗੀਆਂ। ਅਗਲੀ ਗੱਲ ਲਿਖਿਆ, ਮੁਬਾਰਕ ਹੋਵੋਗੇ ਤੁਸੀਂ ਸ਼ਹਿਰ ਵਿੱਚ, ਮੁਬਾਰਕ ਹੋਵੋਗੇ ਖੇਤ ਵਿੱਚ। ਪ੍ਰਭੂ ਕਹਿੰਦਾ ਜਿਹੜੀ ਵੀ ਧਰਤੀ ਤੇ ਹੋਵੋਗੇ ਤੁਸੀਂ ਮੁਬਾਰਕ ਤੇ ਸਫਲ ਹੋਵੋਗੇ। ਤੁਹਾਡੇ ਕਦਮ ਮੁਬਾਰਕ ਹੋਣਗੇ, ਤੁਹਾਡੇ ਪੈਰਾਂ ਨੂੰ ਪਰਮੇਸ਼ਰ ਮੁਬਾਰਕ ਕਰੇਗਾ। ਜਿੱਥੇ ਵੀ ਤੁਸੀਂ ਹੋਵੋਗੇ ਉੱਥੇ ਤੁਹਾਡਾ ਰੱਬ ਤੁਹਾਡੇ ਨਾਲ ਹੋਵੇਗਾ। ਔਰ ਅਗਲੀ ਗੱਲ ਪਰਮੇਸ਼ਰ ਦੀ ਬਾਣੀ ਚੋਂ ਪੜ੍ਹਦੇ ਆਪਾਂ, ਮੁਬਾਰਕ ਹੋਵੇਗਾ ਤੁਹਾਡੇ ਸਰੀਰ ਦਾ ਫਲ, ਮੁਬਾਰਕ ਹੋਵੇਗਾ ਤੁਹਾਡੀ ਜ਼ਮੀਨ ਦਾ ਫਲ, ਤੁਹਾਡੇ ਡੰਗਰਾਂ ਦਾ ਫਲ, ਤੁਹਾਡੇ ਝੋਨੇ ਦਾ ਵਾਧਾ ਤੇ ਤੁਹਾਡੇ ਇੱਜੜ ਦੇ ਬੱਚੇ। ਦੇਖੋ ਅਦਭੁਤ ਵਾਅਦੇ ਪਰਮੇਸ਼ਰ ਦੇ। ਪਰਮੇਸ਼ਰ ਦਾ ਵਚਨ ਕਹਿੰਦਾ ਤੁਹਾਡੇ ਸਰੀਰ ਦਾ ਫਲ ਮੁਬਾਰਕ ਹੋਵੇਗਾ। ਵੱਡੀ ਗੱਲ ਹੈ, ਵਾਂਝਪਨ ਨਹੀਂ ਹੋਊਗਾ। ਪ੍ਰਭੂ ਕਹਿੰਦਾ ਤੁਹਾਡੇ ਪੇਟ ਦੇ ਫਲ ਨੂੰ, ਤੁਹਾਡੇ ਸਰੀਰ ਦੇ ਫਲ ਨੂੰ ਪ੍ਰਭੂ ਮੁਬਾਰਕ ਕਰੇਗਾ। ਤੁਹਾਡੇ ਖੇਤਾਂ ਦੀ ਫਸਲ ਦੇ ਫਲ ਨੂੰ ਮੁਬਾਰਕ ਕਰੇਗਾ। ਤੁਹਾਡੇ ਡੰਗਰਾਂ ਦੇ ਫਲ ਨੂੰ ਮੁਬਾਰਕ ਕਰੇਗਾ। ਤੁਹਾਡੇ ਇੱਜੜ ਵਿੱਚ ਵਾਧਾ ਕਰੇਗਾ। ਪਰਮੇਸ਼ਰ ਦਾ ਵਚਨ ਹੈ, ਮੈਂ ਬਰਕਤ ਦਿਆਂਗਾ। ਪ੍ਰਭੂ ਕਹਿੰਦਾ, ਅੱਗੇ ਲਿਖਿਆ, ਮੁਬਾਰਕ ਹੋਵੇਗੀ ਤੁਹਾਡੀ ਖਾਰੀ ਤੇ ਮੁਬਾਰਕ ਹੋਵੇਗਾ ਤੁਹਾਡਾ ਪਰਾਤੜਾ। ਤੁਹਾਡੀ ਖਾਰੀ ਤੇ ਤੁਹਾਡਾ ਪਰਾਤੜਾ ਮੁਬਾਰਕ ਹੋਵੇਗਾ। ਤੁਹਾਡੇ ਭਾਂਡਿਆਂ ਤੇ ਪਰਮੇਸ਼ਰ ਦੀ ਬਰਕਤ ਹੋਵੇਗੀ। ਜਿਸ ਖਾਰੀ ਚ ਆਟਾ ਰੱਖਦੇ ਆ ਤੇ ਜਿਸ ਪਰਾਤ ਵਿੱਚ ਗੁੰਨਦੇ ਆ, ਪਰਮੇਸ਼ਰ ਕਹਿੰਦਾ ਦੋਨੋਂ ਹੀ ਮੁਬਾਰਕ ਹੋਣਗੇ। ਤੁਹਾਡਾ ਅਨਾਜ ਅਨਾਜ ਜਿਹੜਾ ਹੈ ਸੇਫ ਰਹੂਗਾ ਤੇ ਜਿਹਦੇ ਵਿੱਚ ਗੁੰਨਦੇ ਆ ਉਹਦੇ ਤੇ ਵੀ ਰੱਬ ਦੀ ਬਰਕਤ ਹੋਏਗੀ। ਔਰ ਅੱਗੇ ਬਹੁਤ ਬਰਕਤਾਂ ਲਿਖੀਆਂ ਪਰਮੇਸ਼ਰ ਨੇ, ਜੇ ਪੜ੍ਹੀਏ ਤਾਂ। ਸਮੇਂ-ਸਮੇਂ ਸਿਰ ਮੀਂਹ ਪਾਵੇਗਾ, ਤੁਹਾਡੇ ਵੈਰੀ ਤੁਹਾਡੇ ਅੱਗੇ ਖੜ ਨਾ ਸਕਣਗੇ। ਇੱਕ ਰਾਹ ਥਾਣੀ ਆਉਣਗੇ, ਸੱਤ ਰਾਵਾਂ ਥਾਣੀ ਭੱਜਣਗੇ। ਪ੍ਰਭੂ ਨੇ ਵਾਅਦਾ ਕੀਤਾ ਆ। ਪ੍ਰਭੂ ਕਹਿੰਦਾ ਜਿਹੜੀ ਵੀ ਧਰਤੀ ਤੇ ਤੁਸੀਂ ਰਹੋਗੇ ਉਸ ਧਰਤੀ ਨੂੰ ਮੈਂ ਮੁਬਾਰਕ ਕਰਾਂਗਾ, ਉਸ ਧਰਤੀ ਨੂੰ ਮੈਂ ਬਰਕਤ ਦਿਆਂਗਾ। ਇਹ ਵਾਅਦੇ ਨੇ ਪਰਮੇਸ਼ਰ ਦੇ। ਪ੍ਰਭੂ ਕਹਿੰਦਾ ਤੁਸੀਂ ਪੂਛ ਨਹੀਂ ਹੋਵੋਗੇ, ਤੁਹਾਨੂੰ ਸਿਰ ਬਣਾਵਾਂਗਾ। ਤੁਸੀਂ ਕਰਜ਼ਾ ਕਿਸੇ ਦੇ ਅੱਗੇ ਹੱਥ ਫੈਲਾ ਕੇ ਲਓਗੇ ਨਹੀਂ, ਬਲਕਿ ਤੁਹਾਨੂੰ ਵੰਡਣ ਵਾਲੇ ਬਣਾਵਾਂਗਾ। ਦੂਜੇ ਲੋਕ ਉਧਾਰ ਤੁਹਾਡੇ ਤੋਂ ਲੈਣਗੇ। ਇਹ ਜਿਸਮਾਨੀ ਬਰਕਤਾਂ ਦੇ ਵਾਅਦੇ ਪਰਮੇਸ਼ਰ ਨੇ ਕੀਤੇ ਆ। ਕਿੰਨੇ ਵਾਅਦੇ ਕੀਤੇ ਪਰਮੇਸ਼ਰ ਨੇ। ਧਰਤੀ ਦੀਆਂ ਸਭ ਕੌਮਾਂ ਤੋਂ ਉੱਚਾ, ਦੁਨੀਆ ਦੀਆਂ ਸਭ ਚੀਜ਼ਾਂ ਤੁਹਾਡੇ ਪਿੱਛੇ ਪੈ ਕੇ ਤੁਹਾਨੂੰ ਮਿਲਣਗੀਆਂ। ਤੁਹਾਡੇ ਖੇਤਾਂ ਨੂੰ ਆਸ਼ੀਸ਼ ਹੋਵੇਗੀ, ਤੁਹਾਡੇ ਡੰਗਰਾਂ ਤੇ ਆਸ਼ੀਸ਼ ਹੋਵੇਗੀ, ਤੁਹਾਡੇ ਸ਼ਰੀਰਾਂ ਤੇ ਬਰਕਤ ਹੋਵੇਗੀ, ਤੁਹਾਡੇ ਸਭ ਕਾਸੇ ਦੇ ਉੱਤੇ ਪਰਮੇਸ਼ਰ ਬਰਕਤ ਦੇਵੇਗਾ। ਦੁਨੀਆ ਦੀਆਂ ਸਭ ਚੀਜ਼ਾਂ ਤੁਹਾਡੇ ਪਿੱਛੇ ਪੈ ਕੇ ਤੁਹਾਨੂੰ ਮਿਲਣਗੀਆਂ।
ਤੁਹਾਡੇ ਵਿਰੁੱਧ ਕੋਈ ਜਿਹੜਾ ਵੀ ਖੜਾ ਹੋਵੇਗਾ, ਤੁਹਾਨੂੰ ਲੜਨ ਦੀ ਲੋੜ ਨਹੀਂ ਪਵੇਗੀ। ਤੁਹਾਡਾ ਪਰਮੇਸ਼ਰ ਤੁਹਾਡੀ ਗੱਲ ਦਾ ਜਵਾਬ ਦੇਵੇਗਾ। ਕਿੰਨੇ ਵਾਅਦੇ ਪਰਮੇਸ਼ਰ ਨੇ ਆਪਣੇ ਲੋਕਾਂ ਦੇ ਨਾਲ ਕੀਤੇ ਨੇ। ਸਮੇਂ-ਸਮੇਂ ਤੇ ਮੀਂਹ ਪਾਵੇਗਾ, ਆਕਾਸ਼ ਰੂਪੀ ਭੰਡਾਰ ਖੋਲੇਗਾ, ਤੁਹਾਡੇ ਭਾਂਡਿਆਂ ਤੇ ਬਰਕਤ ਦੇਵੇਗਾ, ਤੁਹਾਡੇ ਇੱਜੜ ਤੇ ਬਰਕਤ ਦੇਵੇਗਾ। ਤੁਹਾਨੂੰ ਇੰਨੇ ਪਰਮੇਸ਼ਰ ਕਹਿੰਦਾ ਮੈਂ ਮਾਲਦਾਰ ਬਣਾਵਾਂਗਾ ਕਿ ਕਰਜ਼ਾ ਚੱਕੋਗੇ ਨਹੀਂ, ਬਲਕਿ ਤੁਸੀਂ ਵੰਡਣ ਵਾਲੇ ਹੋਵੋਗੇ। ਇਹ ਪਰਮੇਸ਼ਰ ਦਾ ਵਾਅਦਾ ਆ। ਪਰ ਸ਼ਰਤ ਹੈ ਇਹਦੇ ਤੋਂ ਪਹਿਲਾਂ ਕਿ ਪਰਮੇਸ਼ਰ ਦਾ ਵਚਨ ਮੰਨਣਾ ਪੈਣਾ। ਸ਼ਰਤ ਇਹ ਆ ਕਿ ਪਰਮੇਸ਼ਰ ਦੀ ਗੱਲ ਪਹਿਲਾਂ ਸਾਨੂੰ ਮੰਨਣੀ ਪੈਣੀ ਆ। ਪਹਿਲਾਂ ਸਾਨੂੰ ਪ੍ਰਭੂ ਦੇ ਵਚਨ ਤੇ ਖੜਨਾ ਪੈਣਾ ਆ। ਪਹਿਲਾਂ ਪ੍ਰਭੂ ਦੇ ਵਚਨ ਨੂੰ ਆਪਣੀ ਜ਼ਿੰਦਗੀ 'ਚ ਰੱਖਣਾ ਪੈਣਾ ਆ ਤੇ ਪਹਿਲਾਂ ਉਹਦੀ ਗੱਲ ਮੰਨਣੀ ਪੈਣੀ ਹੈ ਤੇ ਫਿਰ ਉਹ ਆਪਣੀਆਂ ਸਾਰੀਆਂ ਗੱਲਾਂ ਤੁਹਾਡੀ ਜ਼ਿੰਦਗੀ 'ਚ ਪੂਰਾ ਵੀ ਕਰੇਗਾ। ਪਰ ਅੱਜ ਬੰਦਾ ਉਹਦੀਆਂ ਗੱਲਾਂ ਨੂੰ ਮੰਨਣ ਵਾਸਤੇ ਤਿਆਰ ਨਹੀਂ। ਮੇਰੇ ਭਾਈ ਭੈਣੋ, ਜੇ ਅਸੀਂ ਉਹਦੀ ਗੱਲ ਨਹੀਂ ਮੰਨਾਂਗੇ ਤੇ ਜਿੰਨਾ ਮਰਜ਼ੀ ਭੱਜ ਲਈਏ, ਕੁਝ ਵੀ ਮਿਲਣ ਵਾਲਾ ਨਹੀਂ। ਬਸ ਉਹਦੇ ਵਚਨ ਤੇ ਖੜ ਜਾਓ, ਬਸ ਉਹਦੀ ਬਾਣੀ ਤੇ ਖੜ ਜਾਓ, ਆਪਣੇ ਪੈਰਾਂ ਨੂੰ ਮਜ਼ਬੂਤ ਕਰ ਲਓ। ਉਹਦਾ ਵਚਨ ਚਟਾਨਾਂ ਨਾਲੋਂ ਜ਼ਿਆਦਾ ਮਜ਼ਬੂਤ ਹੈ। ਉਸ ਵਚਨ ਤੇ ਖੜ ਜਾਓ ਤੇ ਫਿਰ ਦੇਖਿਓ ਦੁਨੀਆ ਦੀਆਂ ਸਾਰੀਆਂ ਸ਼ਕਤੀਆਂ ਪਰਮੇਸ਼ਰ ਕਹਿੰਦਾ ਤੁਹਾਡੇ ਅਧੀਨ ਹੋਣਗੀਆਂ। ਇੰਨੀ ਬਰਕਤ ਪਰਮੇਸ਼ਰ ਦੇਵੇਗਾ, ਇੰਨੀ ਆਸ਼ੀਸ਼ ਪਰਮੇਸ਼ਰ ਦੇਵੇਗਾ। ਇਹ ਹਨ ਪਰਮੇਸ਼ਰ ਦੇ ਅਦਭੁਤ ਵਾਅਦੇ। ਸੋ ਆਓ ਅਸੀਂ ਪਰਮੇਸ਼ਰ ਦੇ ਇਹਨਾਂ ਵਚਨਾਂ ਲਈ ਪ੍ਰਾਰਥਨਾ ਕਰੀਏ। ਸਰਵ ਸ਼ਕਤੀਮਾਨ ਪਰਮੇਸ਼ਰ, ਧਰਤੀ ਤੇ ਆਕਾਸ਼ ਦੇ ਮਾਲਕ, ਹਰ ਇੱਕ ਜ਼ਿੰਦਗੀ ਵਿੱਚ ਆਪਣੀ ਕਿਰਪਾ ਕਰੋ। ਇਹ ਸਾਰੀ ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਦੇ ਪਵਿੱਤਰ ਨਾਂ 'ਚ ਮੰਗਦੇ ਹਾਂ, ਆਮੀਨ, ਆਮੀਨ।